ਦੇ ਆਪਾਂ ਦੋਸਤ ਲਾਉਣੇ ਆ ਕਿ ਫਲਾਨੀ ਸਰਕਾਰ ਨੇ ਫਲਾਨੇ ਵੇਲੇ ਐ ਕਰ ਦਿੱਤਾ ਜੇ ਉਹਨਾਂ ਨੇ ਕੀਤਾ ਸੀ ਉਹਨਾਂ ਨੇ ਗਲਤੀਆਂ ਕੀਤੀਆਂ ਸੀ ਤਾਂ ਭਾਏ ਤੁਹਾਨੂੰ ਲਿਆਂਦਾ ਤਾਂ ਲੋਕਾਂ ਨੇ ਬਦਲਾ ਲਿਆਂਦਾ ਜੇ ਉਹੀ ਕੁਝ ਤੁਸੀਂ ਕਰਨਾ ਸੀ ਤਾਂ ਫਿਰ ਇਹਦਾ ਫਰਕ ਤੇ ਉਹਨਾਂ 'ਚ ਤੇ ਤੁਹਾਡੇ 'ਚ ਫਰਕ ਕੀ ਰਹਿ ਗਿਆ ਵਰਜੂ ਕਾ ਖਾਲਸਾ ਵਰਜੂ ਕੀ ਫਤੇ ਅੱਜ ਇੱਕ ਹੋਰ ਵੱਡੀ ਖਬਰ ਜੁੜੀ ਆ ਉਹ ਵੀ ਪਟਿਆਲੇ ਤੋਂ ਸਾਹਮਣੇ ਆ ਰਹੀ ਆ ਪੁਲਿਸ ਵੱਲੋਂ ਇੱਕ ਫੇਰ ਜਿਹੜਾ ਅਨਕਾਉਂਟਰ ਕੀਤਾ ਗਿਆ ਜਾਂ ਸੱਚਾ ਜਾਂ ਝੂਠਾ ਇਹਦੇ ਬਾਰੇ ਤੋਂ ਹੀ ਆਪਾਂ ਗੱਲਬਾਤ ਕਰਾਂਗੇ ਤੇ ਜਿਹੜਾ ਇਹ ਮੀਡੀਆ ਦੇ ਖਬਰਾਂ ਮੁਤਾਬਕ ਤੇ ਪੁਲਿਸ ਦੇ ਮੁਤਾਬਕ ਤਾਂ ਨੂੰ ਦੱਸ ਦਿਆ ਪੂਰੀ ਜਾਣਕਾਰੀ ਜਾਣਕਾਰੀ ਕਿ ਕੀ ਸੀ ਸਾਰਾ ਮਾਮਲਾ ਤੇ ਪੁਲਸਾ ਜਿਹੜੀ ਪੰਜਾਬ ਦੇ ਵਿੱਚ ਕਰੀਬ ਤਿੰਨ ਚਾਰ ਮਹੀਨਿਆਂ ਤੋਂ ਜਿਹੜਾ ਲਗਾਤਾਰ ਜਿਹੜਾ ਅਨਕਾਉਂਟਰ ਤੇ ਅਨਕਾਉਂਟਰ ਕਰਈ ਆ ਵੈਸੇ ਤਾਂ ਆਪਾਂ ਕਹਿ ਦਈਏ ਜੇ 7-8 ਮਹੀਨਿਆਂ ਤੋਂ سلسلہ ਜਿਹੜਾ ਚੱਲਦਾ ਆ ਰਿਹਾਗਾ ਪੰਜਾਬ ਦੇ ਵਿੱਚ ਫਿਰ ਉਹੀ ਦਾਾਕ ਆ ਜਿਹੜਾ ਮੈਂ ਪਹਿਲਾਂ ਤੁਹਾਨੂੰ ਕਹਿਣਾ ਹੁੰਦਾਗਾ ਕਿ 90 99 ਦਾਾਕ ਦੇ ਵਿੱਚ ਜੋ ਕੁਝ ਹੋਇਆ ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਆ ਪਹਿਲਾਂ ਵੀ ਮੈਂ ਤੁਹਾਨੂੰ ਕਈ ਵਾਰੀ ਤੁਹਾਡੇ ਯਾਦ ਕਰਾਇਆ ਚੇਤੇ ਕਰਾਇਆ ਪਰ ਜਿਹੜੇ ਪੁਰਾਣੇ ਬੰਦੇ ਨੇ ਜਿਹੜੇ ਤੇ ਉਹਨਾਂ ਨੂੰ ਪਤਾਗਾ ਕਿ ਜਿਨ੍ਹਾਂ ਦਾ 90 ਤੋਂ ਪਹਿਲਾਂ ਦਾ ਜਨਮ ਹੋਇਆ ਤੇ ਉਹਨਾਂ ਨੂੰ ਸਾਰਾ ਪਤਾ ਕਿ ਭਾਈ 90 99 ਦਾਾਕ ਦੇ ਵਿੱਚ ਕੀ ਹੋਇਆ ਸੀ ਮੈਂ ਸਦਾ ਅੱਜ ਹਰ ਇੱਕ ਬੱਚਾਗਾ ਕਿਉਂਕਿ ਇੰਟਰਨੈਟ ਦਾ ਜੋਗਾ ਸੋਸ਼ਲ ਮੀਡੀਆਗਾ ਤੇ ਇਹਦੇ ਤੋਂ ਲੋਕ ਸਾਰਤਕ ਕਰਕੇ ਜਿਹੜਾ ਸਾਰਾ ਕੁਝ ਜਿਹੜਾ ਇਹਦੇ ਉੱਪਰ ਪਿਆਗਾ ਕੱਢ ਲੈਂਦੇ ਆ ਤੇ ਬਹੁਤੀਆਂ ਜਿਹੜੀਆਂ ਇਹੋ ਜਿਹਿਆਂ ਘਟਨਾਵਾਂ ਨੇ ਜਿਹੜੀਆਂ ਉਸ ਟਾਈਮ ਜਿਹੜੇ ਫੇਕ ਅਨਕਾਉਂਟਰ ਕੀਤੇ ਸੀ ਜਿਹੜਾ ਬਿਆੰਤ ਦੀ ਸਰਕਾਰ ਸਮੇ ਉਹਦੇ ਤਹਿਤ ਜਿਹੜਾ ਤੁਹਾਨੂੰ ਪਤਾਗਾ ਕਿ 93 ਦੇ ਵਿੱਚ ਕਿੰਨੇ ਦਾ ਕਾਉਂਟਰ ਹੋਇਆ 92 ਦੇ ਵਿੱਚ ਕਿੰਨੇ ਅਨਕਾਉਂਟਰ ਆ ਕਿੰਨੇ ਝੂਠੇ ਪੁਲਿਸ ਮੁਕਾਬਲੇ ਹੋਏ ਆ ਉਹਦੀ ਬਾਤ ਆਪਾਂ ਜਿਹੜੀ ਕੜੀ ਆ ਉਹ ਆਪਾਂ ਤਾਂ ਜੋੜਦੇ ਆ ਕਿ ਜਿਹੜਾ ਅੱਜ ਦਾ ਮਾਹੌਲ ਆ ਜਾਂ ਅੱਜ ਦਾ ਪੰਜਾਬ ਵਿੱਚ ਜੋ ਕੁਝ ਹੋ ਰਿਹਾ ਉਹ ਜਿਹੜਾ ਕਿ ਅੱਜ ਤੋਂ 32-33 ਸਾਲ ਪਹਿਲਾਂ ਹੁੰਦਾ ਸੀ ਉਦੋਂ ਕਹਿੰਦੇ ਸੀ ਕਿ ਖਾੜਕੂ ਆ ਹੁਣ ਤਾਂ ਕੋਈ ਖਾੜਕੂ ਬਾਤ ਨਹੀਂ ਹੁਣ ਤਾਂ ਕੋਈ ਅੱਤਵਾਦੀ ਨਹੀਂ ਹੁਣ ਕਿਉਂ ਜਿਹੜਾ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਸਿੱਖ ਨੌਜਵਾਨਾਂ ਨੂੰ ਮਾਰਿਆ ਜਾ ਰਿਹਾ ਇਹ ਕਹਿੰਦੇ ਜੀ ਗੈਂਗਸਟਰ ਆ ਔਰ ਜਵਾਨਾਂ ਨੂੰ ਮਾਰਿਆ ਗਿਆ ਕਿ ਜੋ ਅੱਤਵਾਦੀ ਆ ਜੋ ਖਾੜਕੂਆ ਵੱਖਵਾਦੀ ਆ ਪਰ ਹੁਣ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕੋਈ ਖਾੜਕੂ ਦੀ ਲਹਿਰ ਆ ਜਾਂ ਕੋਈ ਅੱਤਵਾਦੀ ਦੀ ਲਹਿਰ ਆ ਜਾਂ ਕਿਸੇ ਉਗਰਵਾਦੀ ਦੀ ਲਹਿਰ ਆ ਹੁਣ ਕਿਉਂ ਜਿਹੜਾ ਸਿਰਫ ਨਾਂ ਬਦਲੇ ਜਾਂਦੇ ਆ ਕਿਦੇ ਇਹਨੂੰ ਉਗਰਵਾਦੀ ਕਹਿ ਦਿੰਦੇ ਆ ਪਹਿਲਾਂ ਨਕਸਲੀਵਾਦੀ ਕਹਿੰਦੇ ਸੀ ਫਿਰ ਅੱਤਵਾਦੀ ਕਹਿੰਦੇ ਸੀ ਫਿਰ ਖਾੜਕੂ ਕਹਿੰਦੇ ਸੀ ਹੋਣਾ ਗੈਂਗਸਟਰ ਕਹਿਣ ਲੱਗ ਪਏ ਜਾਨੀ ਕਿ ਜਿਹੜਾ ਸਮਾਂ ਬਦਲਦਾ ਜਾਂਦਾ ਤੇ ਨਾਲ ਦੇ ਨਾਲ ਨਾਂ ਬਦਲ ਜਾਂਦੇ ਆ ਸਰਕਾਰਾਂ ਦਾ ਇੱਥੇ ਕੋਈ ਜੇ ਆਪਾਂ ਕਹ ਲਈਏ ਕਿ ਫਲਾਨੀ ਦੀ ਸਰਕਾਰ ਸੀ ਧੰਕ ਦੀ ਸਰਕਾਰ ਸੀ ਸਰਕਾਰਾ ਚਾਹੇ ਕੋਈ ਮਰਜ਼ੀ ਸਰਕਾਰ ਬਣ ਜੇ ਜਿਹੜੀ ਕਿ ਉਹ ਇੱਕ ਸਟੇਟ ਦੇ ਜਿਹੜੀ ਇੱਕ ਦੀਪ ਸਟੇਟ ਆ ਉਹਦੇ ਥੱਲੇ ਚੱਲਣਾ ਪੈਂਦਾ ਉਹਨੂੰ ਉਹਦੇ ਥੱਲੇ ਲੱਗ ਕੇ ਜਿਹੜਾ ਜਾਂ ਆਪਾਂ ਕਹਦੇ ਕਿ ਜਾਂ ਵੋਟਾਂ ਨੂੰ ਜਾਂ ਇੱਕ ਬਹੁ ਗਿਣਤੀ ਨੂੰ ਖੁਸ਼ ਕਰਨ ਦੇ ਲਈ ਜਿਹੜਾ ਇਕ ਕਈ ਵਾਰੀ ਇਹ ਇਸ ਤਰ੍ਹਾਂ ਦੇ ਜਿਹੜੇ ਹਮਲੇ ਕੀਤੇ ਜਾਂਦੇ ਆ ਤੇ ਹੁਣ ਆਪਾਂ ਗੱਲ ਕਰਦੇ ਆ ਕਿ ਪਟਿਆਲੇ ਦੇ ਵਿੱਚ ਜਿਹੜਾ ਇੱਕ ਅਨਕਾਉਂਟਰ ਹੋਇਆ ਅੱਜ ਤਿੱਕੂ ਤਰਸੇਵ ਸਿੰਘ ਦਾ ਅੱਜ ਤੋਂ ਕਰੀਬ ਕਈ ਦਿਨ ਪਹਿਲਾਂ ਜਿਹੜਾ ਇੱਕ ਕਤਲ ਹੋ ਜਾਂਦਾਗਾ ਪਟਿਆਲੇ ਦੇ ਵਿੱਚ ਤੇ ਜਿਹੜਾ ਉਹਦੀ ਲਾਸ਼ ਆ ਉਹਨੂੰ ਨਹਿਰ ਦੇ ਕੋਲ ਦੱਬਿਆ ਜਾਂਦਾ ਉਹਦੇ ਤਹਿਤ ਜਿਹੜੇ ਦੋ ਜਣੇ ਨੂੰ ਪਹਿਲਾਂ ਗ੍ਰਿਫਤਾਰ ਆ ਪੁਲਸਾ ਕਰਦੀ ਆ ਤੇ ਪੁਲਸ ਦਾ ਹੁਣ ਦਾਵਾ ਕਾ ਕਿ ਜਿਹੜਾ ਅਸੀਂ ਗੁਰਪ੍ਰੀਤ ਸਿੰਘ ਜਿਹਦਾ ਪੁਲਸ ਦਾਵਾ ਕਰ ਰਹੀ ਆ ਕਿ ਗੁਰਪ੍ਰੀਤ ਸਿੰਘ ਸਾਨੂੰ ਫਲਾਣੇ ਥਾਂ ਮਿਲਿਆ ਅਸੀਂ ਉਹਦਾ ਪਿੱਛਾ ਕੀਤਾ ਅਸੀਂ ਉਹਨੂੰ ਫੜਨ ਜਾਂਦੇ ਸੀ ਤੇ ਉਹਨੇ ਸਾਡੇ ਉੱਤੇ ਗੋਲੀਆਂ ਚਲਾ ਦਿੱਤੀਆਂ ਤੇ ਅਸੀਂ ਜਵਾਬੀ ਫਾਇਰਿੰਗ ਕਰ ਦਿੱਤੀ ਤੇ ਉਹਦੇ ਲੱਤ ਵਿੱਚ ਗੋਲੀ ਵੱਜੀ ਤੁਸੀਂ ਬੜਾ ਇੱਥੇ ਇੱਕ ਸੋਚਣ ਵਾਲਾ ਪੈਂਟ ਆ ਕਿ ਹੁਣ ਜਿਹੜੀ ਆ ਗੋਲੀਆਂ ਨੇ ਕੁਝ ਤਾਂ ਉਹ ਲੱਤ ਵਿੱਚ ਵੱਜਦੀਆਂ ਨੇ ਜਿਹੜੇ 90 ਆਪਾਂ ਕਹਿੰਦੇ 90% ਗੋਲੀਆਂ ਲੱਤ ਵਿੱਚ ਵੱਜਦੀਆਂ ਨੇ ਉਹਨੂੰ ਜ਼ਖਮੀ ਕਰਦੇ ਆ ਤੇ ਜਾਂ ਫਿਰ ਉਹਨੂੰ ਜਿਹੜਾ ਸਦਾ ਦੀ ਨੀਂਦ ਸੁਵਾ ਦਿੰਦੇ ਆ ਇਹਦੇ ਤਹਿਤ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜਾ ਆਪਿਸਲੇ ਇਸੇ ਮਹੀਨੇ ਦੇ ਵਿੱਚ ਹੋ ਕੇ ਹਟਿਆ ਪੰਜਾਬ ਦੇ ਵਿੱਚ ਕਿੰਨੇ ਨੌਜਵਾਨਾਂ ਨੂੰ ਜਿਹੜਾ ਆ ਫਾਜਲ ਕਾਬੋਰ ਦੇ ਵਿੱਚ ਵੀ ਮਾਰੇ ਗਏ ਆ ਜਸਪ੍ਰੀਤ ਸਿੰਘ ਮਾਰੇ ਗਿਆ ਨਰਿੰਦਰ ਦੀਪ ਸਿੰਘ ਦਾ ਜਿਹੜਾ ਕ ਬਠਿੰਡੇ ਦੇ ਵਿੱਚ ਗੋਨਿਆ ਵਾਲੇ ਮੰਡੀ ਦਾ ਜਿਹੜਾ ਇੱਕ ਟੀਚਰ ਦੀ ਨੌਜਵਾਨ ਆ ਉਹਨੂੰ ਕਰੰਟ ਲਾ ਲਾ ਕੇ ਮਾਰ ਦਿੱਤਾ ਪਟਿਆਲੇ ਦੇ ਵਿੱਚ ਇਸ ਤਰ੍ਹਾਂ ਬੇਹੋਸ਼ ਕਰ ਦਿੱਤਾ ਕਿਸੇ ਦੀਆਂ ਬਾਹਾਂ ਤੋੜ ਦਿੰਦੇ ਆ ਕਿਸੇ ਲੱਤਾਂ ਤੋੜ ਦਿੰਦੇ ਆ ਜਾਨੀ ਕਿ ਗੁੰਡਾਗਰਦੀ ਤਾਂ ਸਿੱਖ ਰਾਤੀ ਆ ਇਹਦੇ ਵਿੱਚ ਕੋਈ ਦੋ ਰਹਿ ਨਹੀਂ ਤਾਂ ਪਰ ਹੁਣ ਜਿਹੜਾ ਇਹ ਕਹਿੰਦੇ ਆ ਕਿ ਗੁਰਪ੍ਰੀਤ ਸਿੰਘ ਫੜਨ ਨੂੰ ਅਸੀਂ ਪੁਲਿਸ ਪਿੱਛੇ ਗਏ ਸੀ ਉਹਨੇ ਗੋਲੀ ਚਲਾ ਦਿੱਤੀ ਜਾਨੀ ਕਿ ਇਹ ਵੀ ਤੁਹਾਡੇ ਆਉਣ ਵਾਲੇ ਦਿਨਾਂ 'ਚ ਸਾਹਮਣੇ ਆ ਜੂਗਾ ਕਿ ਸਾਰੇ ਦੇ ਸਾਰੇ ਜਿਹੜੇ ਫੇਕ ਕਨਫਰੋਂਟਰ ਨੇ ਜਿੰਨੇ ਅੱਜ ਪੁਲਿਸ ਕਰਈ ਆ ਸਰਫਾ ਕਿਨੂ ਖੋਸ ਕਰਦੀ ਆ ਕਿਉਂ ਇਸ ਤਰ੍ਹਾਂ ਵਰਤਾਰਾ ਹੈ ਪੁਲਸ ਨੂੰ ਕਿਸ ਨੇ ਇਹ ਪਾਵਰ ਦਿੱਤੀਆਂ ਨੇ ਕਿ ਤੁਸੀਂ ਜਿਹੜਾ ਗਰਫਦਾਰ ਬੰਦੇ ਨੂੰ ਕਰਨਾ ਉਹ ਤੁਸੀਂ ਉਹਨੂੰ ਫੜਨਾ ਨਹੀਂ ਉਹਨੂੰ ਜੇ ਤੁਸੀਂ ਚੰਗਾ ਪਲਾ ਫੜ ਵੀ ਲੇਤਾ ਤਾਂ ਫੇਰ ਵੀ ਤੁਸੀਂ ਇਹ ਕਹਿਣਾ ਕਿ ਅਸੀਂ ਇਤੋਂ ਦੀ ਸਮਾਨ ਕਢਾਉਣ ਜਾਂਦੇ ਸੀ ਇਹਨੇ ਉੱਤੇ ਫਲਾਣੇ ਦਾ ਆਸਲਾ ਦੱਬਿਆ ਪਿਆ ਸੀ ਤਾਂ ਇਹਨੇ ਜੀ ਆਸਲਾ ਦੱਬਦੇ ਹੋਏ ਦੱਬਿਆ ਹੋਇਆ ਆਸਲਾ ਕੱਢ ਕੇ ਸਾਡੇ ਉੱਤੇ ਚਲਾ ਦਿੱਤਾ ਜਣੀ ਕੋਤੇ ਲੋੜ ਕਾਇਆ ਪਿਆ ਸੀ ਪਹਿਲਾ ਇਹ ਉਹਨੂੰ ਉਥੇ ਦੱਬਿਆ ਸੀ ਜਿਹੜਾ ਹਸਲਾ ਫਿਰ ਉਹ ਬੰਦੇ ਤੋਂ ਕਢਾਉਂਦੇ ਆ ਕਿ ਭਾਈ ਤੂੰ ਕਾਢਾ ਫਿਰ ਇਹ ਆਪ ਥੋੜਾ ਪਰੇ ਹੋ ਜਾਂਦੇ ਆ ਕਿ ਹੁਣ ਸਾਡੇ ਉੱਤੇ ਗੋਲੀ ਚੱਲਾ ਤੇ ਫਿਰ ਉਹਦੇ ਇਹ ਗੋਲੀ ਮਾਰਦੇ ਆ ਫਿਰ ਉਹਨ ਫੱਟੜ ਕਰਕੇ ਫਿਰ ਪੜਦੇ ਆ ਹੁਣ ਕਈ ਜੇਲ੍ਹਾਂ ਦੇ ਵਿੱਚੋਂ ਵੀ ਇਸ ਤਰ੍ਹਾਂ ਲਿਆਂਦੇ ਗਿਆ ਜਿਹੜੇ ਗੈਂਗਸਟਰ ਕਹਿੰਦੇ ਆ ਇਹ ਇਸ ਤਰ੍ਹਾਂ ਕਿ ਸਿੱਧੂ ਮੂਸੇ ਵਾਲੇ ਜਿਹੜੇ ਮਾਵਲੇ ਦੇ ਵਿੱਚ ਵੀ ਇਹ ਜਿਹੜਾ ਹੋਇਆਗਾ ਕਿ ਉਹਨਾਂ ਨੂੰ ਫੜਿਆ ਜਾਂਦਾ ਫੜ ਕੇ ਉਹਨਾਂ ਨੂੰ ਫਿਰ ਗੋਲੀ ਮਾਰੀ ਜਾਂਦੀ ਆ ਫਿਰ ਉਹਨੂੰ ਹਸਪਤਾਲ ਤੇ ਦਾਖਲ ਕਰਾਇਆ ਜਾਂਦਾ ਜਨਿ ਕਿ ਇੱਕ ਇਹ ਡਰਾਮਾ ਚੱਲ ਰਿਹਾ ਇੱਕ ਕਹਾਣੀ ਚੱਲ ਰਹੀ ਹੈ ਜਿਸ ਤਰ੍ਹਾਂ ਫਿਲਮਾਂ ਦੀ ਕਹਾਣੀ ਹੁੰਦੀ ਆ ਸਭ ਕੁਝ ਉਸੇ ਤਰ੍ਹਾਂ ਹੀ ਆ ਸਾਰਾ ਪੁਲਿਸ ਨੂੰ ਪਤਾ ਹੀ ਆ ਪਰ ਗੱਲ ਇਹ ਤੇ ਆਪਾਂ ਫੇਕ ਅਨਕਾਊਂਟਰਾਂ ਦੀ ਕੀਤੀ ਆ ਕਿ ਕਿੰਨੇ ਦਹਾਕਿਆਂ ਤੋਂ ਕਮੇ ਹੋ ਰਹੇ ਨੇ ਕੀ ਦੀ ਸੈਤ ਹੋ ਰਹੇ ਨੇ ਪੁਲਿਸ ਕਿਉਂ ਕਰ ਰਹੀ ਆ ਕੀ ਇਹਦਾ ਰਿਜਨ ਆ ਕਿਸੇ ਨੇ ਅਜੇ ਤੱਕ ਇਹਦਾ ਰਿਜਨ ਪੜਿਆ ਪਰ ਪਤਾ ਨੂੰ ਪਹਿਲਾ ਪਤਾ ਕਿ ਮੈਂ ਦੱਸਿਆ ਕਿ 93 ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਬਣਾਏ ਸੀ ਤਮਾਹਲ ਦੀ ਸੀਬੀਆਈ ਕੋਰਟ ਵੱਲੋਂ ਜਿਹੜਾ ਲਗਾਤਾਰ ਜਿਹੜੀਆਂ ਸਜਾਵਾਂ ਦਿੱਤੀਆਂ ਜਾ ਰਹੀਆਂ ਨੇ ਹੁਣ ਤੁਸੀਂ ਦੇਖਿਆ ਕਿ ਪੰਜ ਜਿਹੜੇ ਕੋਈ ਐਸਐਸਪੀ ਸੀ ਕੋਈ ਡੀਐਸਪੀ ਸੀ ਕੋਈ ਐਂਸਪੈਕਟਰ ਸੀ ਕੋਈ ਏਐਸਆਈ ਸੀ ਜਿਹਨੂੰ ਕਿ ਉਮਰ ਕੈਦ ਹੋਈ ਆ ਪੰਜ ਜਣਿਆਂ ਨੂੰ ਜਿਹੜਾ ਸੀਬੀਆਈ ਦੀ ਕੋਰਟ ਵੱਲੋਂ ਜਿਹੜਾ ਉਸ ਤੋਂ ਪਹਿਲਾਂ ਵੀ ਕਈ ਇਹੋ ਜਿਹੇ ਦੋਸ਼ੀਆਂ ਨੂੰ ਜਿਹੜੇ ਉਮਰ ਕੈਦ ਕੀਤੀ ਆ ਜਿਨ੍ਹਾਂ ਨੇ ਧੱਕੇਸਾਹੀ ਕੀਤੀ ਆ ਤੇ ਅੱਜ ਬਹੁਤ ਸਾਰੇ ਜਿਹੜੇ ਅੱਜੇ ਬੱਚੇ ਵੀ ਬੈਠੇ ਆ ਤੇ ਹੁਣ ਤੁਸੀਂ ਕਰਨਲ ਦਾ ਮਾਮਲਾ ਦੇਖ ਲਓ ਇੱਥੇ ਤੁਸੀਂ ਗਰੀਬ ਆ ਬੰਦਾ ਜਿਹੜਾ ਗਰੀਬ ਦਾ ਕਹਿੰਦਾ ਭਾਵ ਇਹ ਨਹੀਂ ਕਿ ਇੱਕ ਤਾਂ ਹੁੰਦਾਗਾ ਵੀ ਆਪਾਂ ਘਰੋਂ ਗਰੀਬੀ ਲਾ ਲਈਏ ਆਰਥਿਕ ਤੌਰ ਤੇ ਲਾ ਲਈਏ ਜਾਂ ਆਪਾਂ ਕਿਸੇ ਹੋਰ ਆਪਾਂ ਜਾਤੀ ਜਾਂ ਨਾਲ ਸੰਬੰਧ ਲਾ ਦੇ ਕੇ ਕੁਦਰਤ ਵੱਲੋਂ ਜਾਂ ਆਪਾਂ ਉਹਨਾਂ ਦੇ ਕੋਲ ਕੋਈ ਜ਼ਮੀਨ ਨਹੀਂ ਜਾਂ ਕੋਈ ਹੋਰ ਨਹੀਂ ਉਹ ਗਰੀਬ ਹੁੰਦਾ ਗਰੀਬ ਇੱਕ ਉਹ ਹੁੰਦਾ ਕਿ ਤੁਹਾਡੇ ਕੋਲੇ ਸਾਰਾ ਕੁਝ ਰੁਪਿਆ ਵੀ ਆ ਤੁਹਾਡੇ ਕੋਲੇ ਸਾਰਾ ਕੁਝ ਆ ਤੁਹਾਡੇ ਕੋਲੇ ਜ਼ਮੀਨਾਂ ਵੀ ਆ ਜਾਇਦਾਤਾ ਵੀ ਆ ਤੁਹਾਡੀ ਪਰ ਗੱਲ ਨਹੀਂ ਸੁਣੀ ਜਾਂਦੀ ਤੁਹਾਨੂੰ ਕੁੱਟਿਆ ਜਾਂਦਾ ਤੁਹਾਨੂੰ ਮਾਰਿਆ ਜਾਂਦਾ ਬੇਸ਼ੱਕ ਤੁਸੀਂ ਫੌਜ ਦੇ ਕਰਨਲ ਹੋ ਮੈਂ ਜਿਵੇਂ ਆਪਾਂ ਕਰਨਲ ਬਾੜ ਦੀ ਗੱਲ ਕਰ ਲਈਏ ਉਹਨਾਂ ਦੇ ਕੋਲ ਸਾਰੇ ਸੋਰਸ ਨੇ ਰੁਪਿਆ ਵੀ ਆ ਰੱਬ ਦਾ ਦਿੱਤਾ ਹੋਇਆ ਸਾਰਾ ਕੁਝ ਆ ਪਰ ਲੜਾਈ ਉਹਨਾਂ ਨੇ ਜਦੋਂ ਜਾਇਦ ਕੀਤੀ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਨੇ ਪਰ ਨੱਕ ਦੇ ਵਿੱਚ ਇੱਕ ਇਹ ਗੱਲ ਮੰਨਣੀ ਪੂ ਪੁਲਿਸ ਵਾਲੇ ਦੇ ਨੱਕ ਦੇ ਵਿੱਚ ਦਬ ਕਰ ਦਿੱਤਾ ਤੇ ਸੀਬੀਆਈ ਕੋਰਟ ਦੇ ਤੱਕ ਜਿਹੜਾ ਮਾਮਲਾ ਉਹ ਜਸਵਿੰਦਰ ਕੌਰ ਆ ਜਿਹੜੀ ਪਤਨੀ ਕਰਨਲ ਬਾਠ ਦੀ ਜਿਹੜੀ ਪਸਵਿੰਦਰ ਸਿੰਘ ਕਰਨਲ ਆ ਕਿਉਂਕਿ ਉਹਨਾਂ ਦਾ ਮੁੰਡਾ ਜਿਹੜਾ ਉਹਦਾ ਪਤੀ ਤੇ ਮੁੰਡਾ ਜਿਹੜਾ ਬੇਰਹਿਮੀ ਦੇ ਨਾਲ ਕੁੱਟਿਆ ਸੀ ਬੜੇ ਲਾਲਚ ਤੇ ਦਿੱਤੇ ਉਹਨਾਂ ਨੂੰ ਕਿੰਨੇ ਕਰੋੜਾਂ ਦੇ ਲਾਲਚ ਆਏ ਪਰ ਇੱਥੇ ਲਾਲਚਾਂ ਦੀ ਗੱਲ ਨਹੀਂ ਇੱਥੇ ਜ਼ਮੀਰਾਂ ਦੀ ਗੱਲ ਹੁੰਦੀ ਆ ਕਈ ਦੇਖਦੇ ਆ ਕਿ ਆਪਣੇ ਭਰਾ ਦਾ ਕਤਲ ਕਰਵਾ ਕੇ ਜਿਹੜਾ ਉਹ ਚਾਚੇ ਤਾਏ ਮੁੱਲ ਵਟ ਜਾਂਦੇ ਆ ਜਾਂ ਭਰਾ ਹੀ ਭਰਾ ਦਾ ਮੁੱਲ ਵਟ ਜਾਂਦਾ ਰੁਪਈਏ ਲੈ ਕੇ ਜਿਹੜਾ ਚੁੱਪ ਕਰ ਜਾਂਦਾਗਾ ਇਹ ਰੁਪਈਆ ਇਸ ਦੀ ਚੀਜ਼ ਆ ਪਰ ਉਹ ਕਰਨਲ ਪਰਿਵਾਰ ਨਾ ਵੇਖਿਆ ਨਾ ਝੁਕਿਆ ਤੇ ਅਣਖ ਦੀ ਲੜਾਈ ਜਿਹੜੀ ਅੱਜ ਵੀ ਲੜ ਰਹੇ ਆ ਤੇ ਕਹਿੰਦਾ ਭਾਵਾ ਕਿ ਇਹਨਾਂ ਵਰਦੀ ਧਾਰੀ ਗੁੰਡਿਆਂ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਮੈਂ ਪਹਿਲਾਂ ਤਾਰ ਨੂੰ ਦੱਸ ਕੇ ਆਟਿਆਂਗਾ ਕਿ ਜਿਹੜੇ ਚਾਰ ਇਨਸਪੈਕਟਰ ਨੇ ਇਹਨਾਂ ਉੱਤੇ ਕਾਰਵਾਈ ਹੋਈ ਆ 307 ਦਾ ਮੁਕੱਦਮਾ ਦਰਜ ਹੋਵੇ ਮਾਮਲਾ ਹਾਈ ਕੋਰਟ ਵਿੱਚ ਚਲਿਆ ਗਿਆ ਛੱਟ ਬਣ ਗਈ ਛੱਟ ਤੋਂ ਬਾਅਦ ਹੁਣ ਸੀਬੀਆਈ ਕੋਰਟ ਦੇ ਜਿਹੜੇ ਹਵਾਲੇ ਹੋਇਆ ਪਰ ਵੱਡੀ ਗੱਲ ਇਹ ਆ ਕਿ 5-6 ਮਹੀਨੇ ਹੋ ਗਏ ਨਾ ਉਹ ਜ਼ਮਾਨਤ ਕਰਾਉਂਦੇ ਆ ਇੱਕ ਨੇ ਜ਼ਮਾਨਤ ਦੀ ਅਰਜ਼ੀ ਲਾਈ ਸੀ ਰੋਣੀ ਸਿੰਘ ਨੇ ਉਹਦੀਆਂ ਸਾਰੀਆਂ ਜ਼ਮਾਨਤਾਂ ਜਿਹੜੀਆਂ ਖਾਰਜ ਹੋਈਆਂ ਨੇ ਬਾਕੀ ਨੇ ਲਾਈ ਨਹੀਂ ਦੇਖੋ ਅੱਜ ਉਹ ਚਾਹੇ ਪੋਰਸਲੈਂਡ ਦੇ ਵਿੱਚ ਆ ਡਿਊਟੀ ਵੀ ਕਰ ਰਹੇ ਆ ਤੇ ਉਹਨਾਂ ਤੇ ਸਗੀਨ ਜਿਹੜੀਆਂ ਧਰਾਵਾਂ ਵੀ ਲੱਗੀਆਂ ਹੋਈਆਂ ਨੇ ਨਵਾਂ ਕਾਨੂੰਨ ਆਇਆ ਬੀਐਨਸੀ ਤਹਿਤ ਜਿਹੜੇ ਉਹਦੇ ਤਹਿਤ ਵੀ ਜਿਹੜੀਆਂ ਉਹਦੇ ਤੇ ਧਰਾਵਾਂ ਲੱਗੀਆਂ ਹੋਣ ਜਾਣੇ ਉਹਨਾਂ ਤੇ ਪਰਚੇ ਦਰਜ ਵੀ ਆ ਐਫਆਰ ਵੀ ਜਿਹੜੀ ਆ ਮਕਦਮਾ ਜਿਹੜਾ ਉਹ ਦਰਜ ਵੀ ਹੋਇਆ ਹੋਇਆਗਾ ਪਰ ਫੇਰ ਵੀ ਉਹ ਆਰਾਮ ਨਾਲ ਘਰੇ ਆਉਂਦੇ ਆਰਾਮ ਨਾਲ ਡਿਊਟੀ ਜਾਂਦੇ ਆ ਕੋਈ ਉਹਨਾਂ ਦੀ ਗ੍ਰਿਫਤਾਰੀ ਨਹੀਂ ਤੇ ਇੱਥੇ ਕੋਈ ਗਰੀਬ ਮਹਾਤੜਾ ਮਾੜਾ ਮੋਟਾ ਕਿਸੇ ਨਾਲ ਲੜਪੇ ਵਾਲਾ ਫੋਨ ਕਰ ਦਿੰਦਾ ਪੁਲਿਸ ਨੂੰ ਤੇ ਝੱਟ ਫੜ ਕੇ ਲੈ ਜਾਂਦੀ ਆ ਤੇ ਜਣੀ ਕਿ ਇੱਥੇ ਇਹ ਇੱਕ ਗੁੰਡਾਗਰਦੀ ਦਾ ਜਿਹੜਾ ਰਾਜ ਆ ਇਹ ਪਤਾ ਨਹੀਂ ਕਿਉਂ ਚੱਲ ਰਿਹਾ ਤੇ ਆਪਾਂ ਦੋਸ਼ ਲਾਉਨੇ ਆ ਕਿ ਫਲਾਨੀ ਸਰਕਾਰ ਨੇ ਫਲਾਨੇ ਵੇਲੇ ਐਂ ਕਰ ਦਿੱਤਾ ਜੇ ਉਹਨਾਂ ਨੇ ਕੀਤਾ ਸੀ ਉਹਨਾਂ ਨੇ ਗਲਤੀਆਂ ਕੀਤੀਆਂ ਸੀ ਤਾਂ ਭਾਏ ਤੁਹਾਨੂੰ ਲਿਆਂਦਾ ਤਾਂ ਲੋਕਾਂ ਨੇ ਬਦਲਾ ਲਿਆਂਦਾ ਜੇ ਉਹੀ ਕੁਝ ਤੁਸੀਂ ਕਰਨਾ ਸੀ ਤਾਂ ਫਿਰ ਇਹਦਾ ਫਰਕ ਤੇ ਉਹਨਾਂ 'ਚ ਤੇ ਤੁਹਾਡੇ 'ਚ ਫਰਕ ਕੀ ਰਹਿ ਗਿਆ ਹੁਣ ਬੰਦਾ ਕਈ ਵਾਰੀ ਕਹਿ ਦਿੰਦਾ ਕਿ ਜੀ ਫਲਾਣਾ ਨਾਲ ਲੜ ਪੇ ਇੱਕ ਆਮ ਗੱਲ ਚੱਲਦੀ ਆ ਪ੍ਰਧਾਨ ਨੂੰ ਥੋੜੀ ਜਿਹਾ ਧਾਰ ਦੰਨੇ ਆ ਤੇ ਉਹ ਆਲਾ ਕਹਿੰਦਾ ਜੀ ਉਹ ਅਣਪੜ ਬੰਦਾ ਸੀ ਤੂੰ ਪੜਿਆ ਲਿਖਿਆ ਸੀ ਤੇਰੇ ਅਣਪੜ ਤੇ ਪੜੇ ਵਿੱਚ ਕੀ ਫਰਕ ਆ ਆਲਾ ਆਮ ਇੱਕ ਆਧਾਰ ਦਿੰਦਾ ਵੀ ਚਲੋ ਤਾਂ ਅਣਪੜ ਸੀ ਜਾਂ ਉਹ ਸਰਾਬੀ ਸੀ ਜਾਂ ਕਬਾਬੀ ਸੀ ਤੂੰ ਤਾਂ ਭਾਈ ਪੜਿਆ ਲਿਖਿਆ ਸੀ ਤੂੰ ਤਾਂ ਸੂਝਵਾਨ ਸੀ ਤੂੰ ਤੇ ਤੁਹਾਡੇ ਵਿੱਚ ਫਰਕ ਕੀ ਹੋਇਆ ਉਹੀ ਗੱਲ ਇਹ ਆ ਕਿ ਅਸੀਂ ਇਨਕਲਾਬ ਦਾ ਨਾਅਰਾ ਜ਼ਰੂਰ ਲਾਉਣੇ ਆ ਅਤੇ ਭਗਤ ਸਿੰਘ ਦੀਆਂ ਗੱਲਾਂ ਜ਼ਰੂਰ ਕਰਦੇ ਆ ਅਸੀਂ ਉਹਦੇ ਵਿੱਚ ਉਹਨੀਆਂ ਗੱਲਾਂ ਜ਼ਰੂਰ ਕਰਦੇ ਆ ਪਰ ਉਹਨੇ ਤੇ ਖਰੇ ਕੋਈ ਨਹੀਂ ਉੱਤਰਦਾ ਸਿਰਫ ਇੱਕਾ ਸ਼ਾਸਤ ਕੀਤੀ ਜਾਂਦੀ ਆ ਕਦੇ ਧਰਮ ਦੇ ਨਾਤੇ ਕਦੇ ਜਾਤ ਦੇ ਨਾਤੇ ਕਦੇ ਸਹੀਦਾ ਦੇ ਨਾਤੇ ਕਦੇ ਭਗਤ ਸਿੰਘ ਦੇ ਨਾਤੇ ਕਦੇ ਕਿਸੇ ਦੇ ਨਾਤੇ ਜਿਹੜਾ ਕਿ ਵੋਟਾਂ ਬਟੋਲਣ ਦੇ ਖਾਤਰ ਸਰਪ ਸਰਕਾਰਾਂ ਬਣਾਈਆਂ ਜਾਂਦੀਆਂ ਉਦੋਂ ਉਰਾਂ ਤੇ ਪਰਾ ਕੁਝ ਨਹੀਂ ਤੇ ਉਹੀ ਕੰਮ ਆ ਜਿਹੜਾ ਜੋ ਚੱਲ ਰਿਹਾਗਾ ਤੈਨੂੰ ਸਹੀ ਇਹ ਜਰੂਰ ਦੱਸਿਓ ਕਮੈਂਟ ਕਰਕੇ ਜਿਹੜਾ ਕਿ ਕਰਨਲ ਪਰਿਵਾਰ ਦਾ ਮਾਮਲਾ ਇੰਨਾ ਟਾਈਮ ਹੋ ਗਿਆ ਅਜੇ ਤੱਕ ਫਰਿਆ ਨਹੀਂ ਗਿਆ ਚਲੋ ਸੀਬੀਆਈ ਦੀ ਜਿਹੜੀ ਜਾਂਚ ਆ ਉਹ ਚੱਲ ਰਹੀ ਆ ਤੇ ਪਰ ਇਹਨਾਂ ਦੇ ਉੱਪਰ ਜਿਹੜਾ ਕਿ ਇਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਪੁਲਿਸ ਨੇ ਵੱਡਾ ਸਵਾਲ ਇਹ ਆ ਤੇ ਝੂਠੇ ਅਨਕਾਊਂਟਰ ਦਾ ਜਿਹੜਾ ਅੱਜ ਅਨਕਾਊਂਟਰ ਕੀਤਾਗਾ ਤੇ ਤੁਸੀਂ ਇਹਦੇ ਦੀ ਕਮੈਂਟ ਕਰਨੀ ਆ ਜਾਂ ਪਹਿਲਾਂ ਅਨਕਾਊਂਟਰ ਕੀਤੇ ਆ ਤੇ ਇਹਦੇ ਉੱਤੇ ਵੀ ਕਮੈਂਟ ਕਰਨੇ ਆ ਜਰੂਰ ਤੁਸੀਂ ਤੇ ਆਪਣਾ ਵੀਡੀਓ ਨੂੰ ਸਾਂਝਾ ਜਰੂਰ ਕਰਨਾ ਸ਼ੇਅਰ ਜਰੂਰ ਕਰਨਾ ਤੇ ਨਾਲ ਇਹ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਧੰਨਵਾਦ ਵਰਜਿਕਾ ਖਾਲਸਾ ਵਰਜਿਕੀ ਫਤਿਹ